ਦੋ ਮੁਕਦਮਿਆਂ ਦੇ ਵਿੱਚ ਜਿਹੜੇ ਹੈਗੇ ਆ 25 ਮੋਟਰਸਾਈਕਲ ਅਸੀਂ ਰਿਕਵਰ ਕੀਤੇ ਨੇ ਉਹਨਾਂ ਦੇ ਵਿੱਚੋਂ ਮੈਂ ਦੱਸਣਾ ਚਾਹਾਂਗਾ ਕੁਝ ਤੁਹਾਡੇ ਪੱਤਰਕਾਰ ਸਾਹਿਬ ਭਾਈਆਂ ਦੇ ਵੀ ਹੈਗੇ ਨੇ ਬਾਕੀ ਜਿਹੜੇ ਸਾਡੇ ਪੁਲਿਸ ਮੁਲਾਜ਼ਮ ਜਿਹੜੇ ਕੋਰਟ ਕੰਪਲੈਕਸ ਦੇ ਵਿੱਚੋਂ ਤੇ ਡੀਸੀ ਆਫਿਸ ਤੋਂ ਜਿਹੜੇ ਹੈਗੇ ਚੋਰੀ ਹੁੰਦੇ ਸੀਗੇ ਇਹ ਮੁਕਦਮਾ ਟ੍ਰੇਸ ਹੋਣ ਦੇ ਨਾਲ ਸਾਨੂੰ ਹੁਣ ਕਾਫੀ ਜਿਹੜੀ ਹੈਗੀ ਰਾਹਤ ਮਿਲੀ ਹੈ ਜਿਹੜੇ ਮੁਲਾਜ਼ਮ ਸੀ ਆ ਤੁਹਾਡੇ ਵੀ ਆਪਣੇ ਪੱਤਰਕਾਰ ਭਰਾਵਾਂ ਦੇ ਜਿਹੜੇ ਹੈਗੇ ਆ ਅਸੀਂ ਇਹਦਾ ਨਾ ਮੁਕਦਮੇ ਜਿਹੜੇ ਹੈਗੇ ਆ ਮੁਕਦਮੇ ਦੇ ਵਿੱਚ ਅਸੀਂ ਮੋਟਰਸਾਈਕਲ ਰਿਕਵਰ ਕੀਤੇ ਨੇ ਇੱਕ ਮੁਕਦਮਾ 30 ਨੰਬਰ ਸਾਡਾ ਐਫ ਆਈ ਆਰ ਦਰਜ ਸੀਗੀ 4324 ਦੀ ਔਰ ਇਹਦੇ ਵਿੱਚ ਅਸੀਂ ਗੁਰਪਾਲ ਸਿੰਘ ਜਿਹੜਾ ਹੈਗਾ ਅjnale ਦਾ ਤੇ ਗੋਪੀ ਜਿਹੜਾ ਹੈਗਾ ਉਹ ਵੀ ਥਾਣਾ ਅjnale ਦਾ ਫੜ ਕੇ ਇਹਨਾਂ ਕੋਲ 10 ਜਿਹੜੇ ਹੈਗੇ ਆ ਮੋਟਰਸਾਈਕਲ ਜਿਹੜੇ ਹੈਗੇ ਆ ਬਰਾਮਤ ਕੀਤੇ ਸੀਗੇ ਸੈਕੰਡ ਮੁਕਦਮਾ ਜਿਹੜਾ ਸਾਡਾ ਹੈਗਾ ਜੀ ਉਹਦੇ ਵਿੱਚ 52 ਨੰਬਰ ਮੁਕਦਮਾ ਹੈਗਾ ਜਿਹੜਾ ਅਸੀਂ ਦਿੱਤਾ ਸੀਗਾ 1 ਤਰੀਕ ਨੂੰ 1 4 ਨੂੰ ਇਹਦੇ ਵਿੱਚ ਹਰ ਸਿਮਰਨ ਤੇ ਹਰਪ੍ਰੀਤ ਸਿੰਘ ਜਿਹੜੇ ਹੈਗੇ ਗ੍ਰਿਫਤਾਰ ਕੀਤੇ ਆ ਔਰ ਇਹਨਾਂ ਦੇ ਕੋਲੋਂ ਅਸੀਂ ਜਿਹੜੇ ਹੈਗੇ 15 ਮੋਟਰਸਾਈਕਲ ਬਰਾਮਦ ਕੀਤੀ ਆ ਜਿਹਦੇ ਵਿੱਚ ਉਹ 8 ਮੋਟਰਸਾਈਕਲ ਸਪਰੈਂਡਰ ਹੈਗੇ ਨੇ ਜਿਹਦੇ ਵਿੱਚ ਉਹ ਦੋ ਮੋਟਰਸਾਈਕਲ ਜਿਹੜਾ ਹਾਂਡਾ ਸਾਈਨ ਨੇ ਇੱਕ ਡੀਲੈਕਸ ਮੋਟਰਸਾਈਕਲ ਹੈਗਾ ਇੱਕ ਟੀਵੀਐਸ ਇੱਕ ਦਸੌਰੀ ਦੋ ਟੀਵੀਐਸ ਸਕੂਲ ਮੋਟਰਸਾਈਕਲ ਹੈਗੇ ਨੇ ਇੱਕ ਸੀਟੀ 100 ਤੇ ਇੱਕ ਪਲੈਟੀਨਾ ਮੋਟਰਸਾਈਕਲ ਹੈਗਾ ਸੋ ਮੇਰੀ ਤੁਹਾਡੇ ਰਾਈ ਗੁਰਦਾਸ ਜੀ ਸਾਗੀ ਹੈ ਕਿ ਅਸੀਂ ਆਪਣੀ ਵੈਬਸਾਈਟ ਦੇ ਉੱਪਰ ਇਹਨਾਂ ਸਾਰਿਆਂ ਦੇ ਜਿਹੜੇ ਹੈਗੇ ਆ ਇੰਜਨ ਨੰਬਰ ਚ ਐਸਸੀ ਨੰਬਰ ਪਾ ਦਵਾਂਗੇ ਜਿਹਦਾ ਵੀ ਕਿਸੇ ਦਾ ਇਹ ਮੋਬਾਈਲ ਮੋਟਰਸਾਈਕਲ ਹੈਗਾ ਉਹ ਸਾਡੇ ਐਸਐਚਓ ਸਾਹਿਬ ਨਾਲ رابطہ ਕਰਕੇ ਤੇ ਡਿਊ ਪ੍ਰੋਸੈਸ ਨੂੰ ਫੋਲੋ ਕਰਦਿਆਂ ਹੋਇਆ ਆਪਣੀ ਜਿਹੜੀ ਚੀਜ਼ ਹੈਗੀ ਹੈ ਸਾਡੇ ਕੋਲੋਂ ਇੱਥੋਂ ਲਿਜਾ ਸਕਦਾ ਸਪੋਤਰੀ ਤੇ ਜਿਹੜੀ ਚੀਜ਼ ਹੈਗੀ ਹੈ ਮੋਟਰਸਾਈਕਲ ਜੋ ਵੀ ਉਹਦਾ ਹੈਗਾ ਉਹ ਇੱਥੋਂ ਲਿਜਾ ਸਕਦਾ ਦੋਸ਼ੀ ਚਾਰ ਜੀ ਟੋਟਲ ਦੋ ਮੁਕੱਦਮਿਆਂ ਦੇ ਚਾਰ ਸਰ ਸਾਰਿਆਂ ਦੀ ਏਜ ਕਿੰਨੀ ਹੈ ਇਹ ਕਿ ਨਾਬਾਲਗ ਹੈਗਾ ਨਹੀਂ ਨਾਬਾਲਗ ਨਹੀਂ ਹੈਗਾ ਨਾ ਸਾਰਿਆਂ ਦੀ ਵੱਖ-ਵੱਖ ਏਜ ਹੈ ਜਿਹੜਾ ਗੁਰਪਾਲ ਹੈਗੀ ਉਹਦੀ 18 ਸਾਲ ਹੈਗੀ ਹੈ ਗੋਪੀ ਦੀ 20 ਸਾਲ ਹੈਗੀ ਹੈ ਜੀ ਉਹ ਮਤਲਬ ਇਹ ਪੀਟੀ ਆਫਿਸ ਦੇ ਵਿੱਚੋਂ ਵੀ ਜਿਹੜੇ ਮੋਟਰਸਾਈਕਲ ਚੋਰੀ ਹੋਏ ਸੀ ਉਹਦਾ ਵੀ ਇਹ ਪੁੱਤਰਲਾ ਖੜੇ ਗਏ ਜੀ ਜੀ ਇਹਨਾਂ ਮੁਕਦਮਿਆਂ ਦੇ ਵਿੱਚ ਜਿਹੜਾ ਹੈਗਾ ਜਿਹੜਾ ਮੈਂ ਤੁਹਾਨੂੰ ਦੱਸਿਆ ਗੁਰਪਾਲ ਤੇ ਗੋਪੀ ਵਾਲਾ ਮੁਕਦਮਾ ਇਹ ਜਿਹੜਾ ਹੈਗਾ ਡੀਸੀ ਦਫ਼ਤਰ ਦੇ ਵਿੱਚੋਂ ਔਰ ਇਹ ਜਿਹੜੇ ਹੈਗੇ ਜ਼ਿਆਦਾ ਮੋਟਰਸਾਈਕਲ ਜਿਹੜੇ ਸੀਗੇ ਆਪਣੇ ਡੀਸੀ ਜਿਹੜੇ ਡੀਸੀ ਆਫਿਸ ਔਰ ਜਿਹੜੇ ਕੋਰਟ ਕੰਪਲੈਕਸ ਦੇ ਵਿੱਚੋਂ ਚੋਰੀ ਹੁੰਦੇ ਸੀ ਉਹਨਾਂ ਦੀ ਜਿਹੜਾ ਸਰ ਪੀਸੀ ਆਫਿਸ ਤੋਂ ਮੋਟਰਸਾਈਕਲ ਚੋਰੀ ਕਰਦਾ ਸੀ ਉਹਦੇ ਤੋਂ ਕਿੰਨੇ ਮੋਟਰਸਾਈਕਲ ਰਿਕਵਰ ਹੋਏ ਦੇਖੋ ਐ ਸੱਚ ਜਿਹੜੀ ਚੀਜ਼ ਤੁਸੀਂ ਪੁੱਛ ਰਹੇ ਆ ਕਿ ਉਹ ਮੈਂ ਹਜੇ ਵੀ ਇਨਵੈਸਟੀਗੇ ਕੱਲੇ-ਕੱਲੇ ਬਾਰੇ ਜਿਹੜੀ ਹੈਗੀ ਹੈ ਤਫਸੀਲ ਦੌਰਾਨ ਹੀ ਮੈਂ ਤੁਹਾਨੂੰ ਦੱਸ ਸਕਾਂ ਕੰਪਲੀਟ ਹੋਣ ਤੋਂ ਬਾਅਦ ਚ ਚਲ ਹਾਲ ਜੋ ਸਾਡੇ ਕੋਲ ਹੈਗਾ 10 ਟੋਟਲ ਇਹਨਾਂ ਕੋ ਮੋਟਰਸਾਈਕਲ ਜਿਹੜੇ ਹੈਗੇ ਰਿਕਵਰ ਕੀਤੇ ਨੇ ਦੋਹਾਂ ਦੇਖੋ ਉਹ ਮੈਂ ਦੱਸਦਾ ਸਰ ਇਹ ਸਾਰੇ ਇੱਕੋ ਵਿਰੋਧ ਦੇ ਮੈਂਬਰ ਨੇ ਸਾਰੇ ਤੇ ਅਲੱਗ-ਅਲੱਗ ਨੇ ਨਹੀਂ ਵੱਖ-ਵੱਖ ਨੇ ਜੀ ਜਿਹੜੇ ਮੋਟਰਸਾਈਕਲ ਬਰਾਮਤ ਹੋਏ ਦੇ ਅੰਮ੍ਰਿਤਸਰ ਸਿਟੀ ਜਿਵੇਂ ਕੋਈ ਸ਼ਹਿਰੋਂ ਵੀ ਬਾਹਰ ਸਾਹਤ ਬਾਹਰ ਵੀ ਨੇ ਨਹੀਂ ਬੇਸਿਕਲੀ ਜਿਹੜੇ ਹੈਗੇ ਨਾ ਇਹ ਕੁਝ ਜਿਹੜੇ ਹੈਗੇ ਕੋਰਟ ਕੰਪਲੈਕਸ ਏਰੀਆ ਦੇ ਵਿੱਚੋਂ ਡੀਸੀ ਆਫਿਸ ਦੇ ਵਿੱਚੋਂ ਹੈਗੇ ਤਾਂ ਕੰਪਨੀ ਬਾਗ ਦੇ ਏਰੀਆ ਦੇ ਵਿੱਚੋਂ ਹੈਗੇ ਆ ਉਹ ਰਣਗਰੇਵ ਹਸਪੀਟਲ ਦੇ ਲਗ ਏਰੀਆ ਚ ਹੈਗੇ ਔਰ ਸਦਰ ਏਰੀਆ ਦੇ ਮਤਲਬ ਜਿਹੜੇ ਅੰਮ੍ਰਿਤਸਰ ਸ਼ਹਿਰ ਦੇ ਦੋ ਜ਼ੋਨ ਦਾ ਟਾਰਗੇਟ ਕਰਦੇ ਟਾਰਗੇਟ ਪਾਰਕਿੰਗ ਦਾ ਅੱਗੇ ਸਾਰੇ ਵੇਚਦੇ ਕਿਹਨਾਂ ਨੂੰ ਕਿਹਨਾਂ ਨੂੰ ਦਿੰਦੇ ਕਿਹਨਾਂ ਨੂੰ ਅੱਗੇ ਵੱਖ-ਵੱਖ ਲੋਕਾਂ ਨੂੰ ਜਿਨ੍ਹਾਂ ਨੂੰ ਹੈਗੇ ਕਈਆਂ ਨੂੰ ਦਿੱਤੇ ਹੋਏ ਆ ਜਿਨ੍ਹਾਂ ਵਿਚਾਰਿਆਂ ਨੂੰ ਇਹ ਦਾਨ ਦੇ ਜੀ ਸਾਡੀ ਆਰਸੀ ਗਵਾਚ ਗਈ ਹੈਗੀ ਉਹ ਹੁਣ ਜਿਹੜੀ ਹੈ ਇਸੇ ਕਰਕੇ ਮੈਂ ਕਹਿ ਰਿਹਾ ਨਾ ਅਜੇ ਤੱਕ ਪੀਸ ਜਾਰੀ ਹੈਗੀ ਹੈ ਉਹ ਪਤਾ ਕਰਨਾ ਕਿ ਉਹਨਾਂ ਦੀ ਇੰਟੈਂਸ਼ਨ ਕੀ ਸੀ ਜੇ ਤਾਂ ਉਹ ਜਿਹੜੇ ਬੋਨਫਾਇਡ ਪਰਚੇਸਰ ਸੀ ਫਿਰ ਤਾਂ ਨਹੀਂ ਹੈਗੇ ਜੇ ਉਹਨਾਂ ਨੂੰ ਪਤਾ ਹੈਗਾ ਕਿ ਉਹਨਾਂ ਨੇ ਜਿਹੜੀ ਹੈਗੀ ਚੋਰੀ ਦੀ ਚੀਜ਼ ਖਰੀਦੀ ਹੈ ਫਿਰ ਉਸ ਹਸਾਬ ਨਾਲਾਂ ਦੇ ਜਿਹੜੀ ਅਗਦੀ ਪੁਛਸ਼ ਕਰਕੇ ਕਾਰਵਾਈ ਕੀਤੀ ਜਾਏ ਸਰ ਇਹ ਕਿੰਨੇ ਦਾ ਵੇਚਦੇ ਸੀ ਮੋਟਰਸਾਈਕਲ ਲੱਗੀ ਹੈ ਜਿਹੜਾ ਹੁਣ ਤਾਂ ਜਿਹੜਾ ਹੈਗਾ ਉਹ ਜੇ ਲੱਗੀ ਫੱਬੀ ਵਾਲੇ ਹਿਸਾਬ ਹੁੰਦਾ ਇਹ ਚੋਰੀ ਦੀਆਂ ਚੀਜ਼ਾਂ ਦਾ ਹਜਾ ਐ ਸੱਚ ਤਾਂ ਹਜੇ ਕੋਈ ਪਾਰਟਿਕੂਲਰ ਨਾ ਪ੍ਰਾਈਸ ਟੈਗ ਨਹੀਂ ਹੈਗਾ ਕਿ ਉਸ ਰੇਂਜ 'ਚ ਵੇਚਦੇ ਸੀਗੇ ਜਿਹਨੂੰ ਜਿਸ ਨੂੰ ਕਿਸੇ ਨੂੰ ਕਹਤਾ ਵੀ ਇਹ ਮੇਰੀ ਮਦਰ ਬਿਮਾਰ ਹੈਗੀ ਆ ਤੁਸੀਂ ਮੇਰਾ ਮੋਟਰਸਾਈਕਲ ਆਖ ਲਓ ਮੈਨੂੰ ਇਹਨੇ ਪੈਸੇ ਦੇ ਦੋ ਸੋ ਇਹ ਜਿਹੜੇ ਚੋਰ ਹੁੰਦੇ ਆ ਇਹਨਾਂ ਦਾ ਵੇਚਣ ਦਾ ਵੀ ਇੱਕ ਜਾਸਾ ਜ ਹੈ ਬਟ ਉਹ ਕਿੰਨਾ ਕੁ ਚੀਜ਼ ਉਹ ਸਹੀ ਹੈਗੀ ਆ ਜਾਂ ਕਿੰਨੀ ਕਿ ਨਹੀਂ ਹੈਗੀ ਉਹ ਤਾਂ ਦੌਰਾਨੇ ਤਫਤੀਸ਼ ਹੀ ਪਤਾ ਲੱਗੂਗਾ ਇਹ ਜਿਹੜੇ ਮੁੱਦਿਆਂ ਬਰਾਮਦ ਕੀਤੇ ਗਏ ਇਹਨਾਂ ਉੱਤੇ ਇਹਨਾਂ ਵਿਚੋਦੀ ਕੋਈ ਮੁੱਦਿਆਂ ਦੇ ਵਿੱਚ ਕੋਈ ਬਾਤ ਨਾ ਦੋ ਆਦਮ ਨੇ ਮਿਲਤਾ ਕਿ ਕਿਸੇ ਦੇ ਦੇਖੋ ਇਹ ਚੀਜ਼ਾਂ ਸੈਡੀਆਂ ਹੈਗੀਆਂ ਸਾਡੀਆਂ ਆਪਰੇਸ਼ਨਲ ਡਿਟੇਲਸ ਹੁੰਦੀਆਂ ਉਹ ਮੈਂ ਓਪਨਲੀ ਨਹੀਂ ਡਿਸਕਸ ਕਰ ਰਿਹਾ